ਇਹ ਜੀ ਸ਼ਾਹਬਾਦ ਦੇ ਕੋਲ ਹੋਇਆ ਜੀ ਐਕਸੀਡੈਂਟ, ਤੇ ਉਹ ਆਪਣੀ ਸਾਈਡ ਤੇ ਖੜੇ ਸੀ, ਉਹ ਗੱਡੀ ਆ ਕੇ ਤੇ ਮੁੰਡੇ ਨੇ ਸਿੱਧੀ ਮਾਰਤੀ ਦੂਜੇ ਸਾਈਡ ਆ
ਕੀ ਨਾਮ ਮੁੰਡੇ ਜਿਹਦੀ ਮੌਤ ਹੋਈ ਹੈ?
ਤੇ। ਜਸਵੀਰ ਸਿੰਘ ਜੀ।
ਕੀ ਕੰਮ ਕਰਦਾ ਸੀ?
ਉਹ ਖੇਤੀਬਾੜੀ ਦਾ ਕੰਮ।
ਕਿਹੜੇ ਪਿੰਡ ਦੇ ਸੀਗੇ?
ਲੱਖੋਂ ਰਾਹ ਦੇ ਜੀ। ਉਹ ਡੇਅਰੀ ਤੇ ਆਏ ਸੀ ਜੀ।
ਅੱਛਾ ਜੀ।
ਹਾਂਜੀ, ਸਾਹਮਣੇ ਡੇਅਰੀ ਹੈ, ਉੱਥੇ ਐਕਸੀਡੈਂਟ ਹੋਇਆ।
ਤੁਹਾਡੇ ਕੀ ਲੱਗਦੇ?
ਮੇਰਾ ਬ੍ਰਦਰ ਸੀ ਜੀ।
ਪਰਿਵਾਰ 'ਚ ਕੌਣ ਕੌਣ ਉਹਨਾਂ ਦੇ ਹੈਗਾ?
ਹਾਂਜੀ।
ਉਹਨਾਂ ਦੇ ਪਰਿਵਾਰ 'ਚ ਕੌਣ ਕੌਣ ਜਿਨ੍ਹਾਂ ਦੀ ਡੈਥ ਹੋਈ ਹੈ?
ਉਹਨਾਂ ਦਾ ਬੇਟਾ ਏ, ਬੇਟੀ ਏ, ਵਾਈਫ ਹੈ ਉਹਨਾਂ ਦੀ, ਬਾਕੀ ਭਰਾ ਨੇ ਉਹਨਾਂ ਦੇ।
Doctor Smriti, medical officer, civil hospital Batala.
madam ਜਿਹੜਾ madam, ਜਿਹੜਾ Accident case ਆਇਆ ਹੈ, ਇਹਦੇ ਬਾਰੇ ਦੱਸ ਦਿਓ ਜਰਾ।
ਹਾਂਜੀ, ਸਾਡੇ ਕੋਲ ਸਵੇਰੇ ਜਿਹੜੇ ਜਸਵੀਰ ਸਿੰਘ ਜੀ ਆਏ ਨੇ, ਇਹ ਇਹਨਾਂ ਦਾ ਐਕਸੀਡੈਂਟ ਹੋਇਆ ਸੀਗਾ ਸ਼ਾਹਬਾਦ ਅੱਡੇ 'ਤੇ ਅਤੇ ਇਹਨਾਂ ਦੇ ਕਾਫੀ ਜ਼ਿਆਦਾ ਸੀਰੀਅਸ ਕੰਡੀਸ਼ਨ ਸਾਡੇ ਕੋਲ ਆਏ ਸੀਗੇ। ਜਦੋਂ ਆਏ ਸੀ, ਉਦੋਂ ਕੰਡੀਸ਼ਨ ਕਾਫੀ ਸੀਰੀਅਸ ਸੀਗੀ, ਗੈਸਪਿੰਗ 'ਤੇ ਸੀਗੇ ਅਤੇ ਆਪਾਂ ਟਰੀਟਮੈਂਟ ਸ਼ੁਰੂ ਕਰਤਾ ਸੀ, ਬਟ ਇਲਾਜ ਦੇ ਦੌਰਾਨ ਜਿਹੜੇ ਪੇਸ਼ੈਂਟ ਐਕਸਪਾਇਰ ਕਰ ਗਏ ਸੀ।
ਮੈਡਮ
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਇਹਦੀ ਫਿਫਟੀ ਫੋਰ ਈਅਰ।
ਠੀਕ।
ਐਕਸੀਡੈਂਟ ਹੋਇਆ ਜੀ, ਅੱਡਾ ਸ਼ਾਹਬਾਦ ਜੀਟੀ ਰੋਡ ਤੇ ਹੋਇਆ ਜੀ, ਜਿਹਦੇ ਵਿੱਚ ਕਾਰ ਚਾਲਕ ਸੀਗਾ ਰਾਜਕੰਵਰ ਸਿੰਘ, ਉਹਦੀ ਕਾਰ ਵੱਜੀ ਆ ਮੋਟਰਸਾਈਕਲ 'ਚ। ਮੋਟਰਸਾਈਕਲ ਚਾਲਕ ਜਸਬੀਰ ਸਿੰਘ ਦੀ ਜਿਹੜੀ ਆ ਮੌਤ ਹੋ ਗਈ ਆ ਜੀ ਐਕਸੀਡੈਂਟ ਹੋਣ ਕਾਰਨ ਜੀ, ਜਿਹਦਾ ਸਿਵਲ ਹਸਪਤਾਲ ਡੈੱਡ ਬਾਡੀ ਜਮ੍ਹਾਂ ਕਰਵਾ ਕੇ ਤੇ ਕਾਰਵਾਈ ਜਿਹੜੀ ਆ ਉਹ ਸ਼ੁਰੂ ਹੋ ਰਹੀ ਹੈ ਜੀ। ਤੇ ਮ੍ਰਿਤਕ ਆ ਇਹਦੀ ਹੈਗਾ ਲੱਖੋਰਾ ਪਿੰਡ ਦਾ ਜੀ, ਕੋਈ ਪਚਵੰਜਾ ਕੁ ਸਾਲ ਦੇ ਕਰੀਬ ਇਹਦੀ ਉਮਰ ਆ ਜੀ। ਇਹ ਮੋਟਰਸਾਈਕਲ ਤੇ ਆਪਣੇ ਪਿੰਡ ਤੋਂ ਸ਼ਾਹਬਾਦ ਡੇਅਰੀ 'ਤੇ ਦੁੱਧ ਦੇਣ ਆ ਰਿਹਾ ਸੀ ਜੀ।